ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਇੱਕ ਐਕਟ ਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਜ਼ਾਦ ਸਿੱਖਾਂ ਦੀ ਸੰਸਥਾ ਵਾ, ਤੇ ਜਿਨ੍ਹਾਂ ਜਿਨ੍ਹਾਂ ਨੇ ਉਸ ਵੇਲੇ ਜਿਹੜੀ ਬਣਦੀ ਰਕਮ ਸੀ ਉਹ ਜਮ੍ਹਾਂ ਨਹੀਂ ਕਰਵਾਈ ਔਰ ਫਿਰ ਉਹਨਾਂ ਨੇ ਉਹਦੇ ਉੱਤੇ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਇੱਕ ਵਿਭਾਗੀ ਕਾਰਵਾਈ ਕੀਤੀ ਔਰ ਜਿਹੜੇ ਉਸ ਵੇਲੇ ਐਗਜ਼ੈਕਟਿਵ ਸੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹ ਵੀ ਲਗਾਈ ਗਈ ਔਰ ਉਹਨਾਂ ਨੇ ਉਸ ਵੇਲੇ ਉਹ ਤਨਖਾਹ ਨੂੰ ਭੁਗਤਿਆ। ਤਾਂ ਮੈਂ ਇਹ ਸਮਝਦਾ ਵਾਂ ਕਿ ਅੱਜ ਇੰਨੇ ਲੰਮੇ ਚਿਰ ਬਾਅਦ ਇੱਕ ਸਪੀਕਰ ਦਾ ਆਉਣਾ, ਫਿਰ ਇੱਕ ਮਿਨਿਸਟਰ ਦਾ ਆਉਣਾ, ਜਿਹੜਾ ਮਿਨਿਸਟਰ ਥੋੜ੍ਹੇ ਦਿਨ ਪਹਿਲਾਂ ਖੁਦ ਇੱਥੋਂ ਅਕਾਲ ਤਖਤ ਸਾਹਿਬ ਤੋਂ ਤਨਖਾਹ ਭੁਗਤ ਕੇ ਗਿਆ ਜਦੋਂ ਉਹਨਾਂ ਨੇ ਸ਼੍ਰੀਨਗਰ ਗਲਤੀ ਕੀਤੀ, ਔਰ ਉਹਨਾਂ ਦਾ ਦੋ ਵਾਰੀ ਪੇਸ਼ ਹੋ ਕੇ ਫਿਰ ਪਰਚਾ ਹੋਣਾ, ਇਹ ਕਿਤੇ ਨਾ ਕਿਤੇ ਸਿੱਖ ਮਾਮਲਿਆਂ ਦੇ ਵਿੱਚ ਦਖਲ ਆ, ਦਖਲਅੰਦਾਜ਼ੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੀ ਇੱਕ ਸਾਜ਼ਿਸ਼ ਆ ਔਰ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਵਾ ਉਹਨੂੰ ਵੀ ਨਾ ਮੰਨਣ ਵਾਲੀ ਇਹ ਗੱਲ ਹੈਗੀ ਆ ਔਰ ਇਹ ਰਾਜਨੀਤੀ ਤੋਂ ਪ੍ਰੇਰਿਤ ਆ। ਆਹੀ ਗਲਤੀਆਂ ਕੀਤੀਆਂ ਤੇ ਉਹਦੇ ਤੋਂ ਬਾਅਦ ਅਸੀਂ ਆਪਣਾ ਆਪ ਨੂੰ ਰਾਜਨੀਤੀ ਦੇ ਵਿੱਚ ਤਕੜਾ ਕਰਨ ਦੇ ਲਈ ਇਦਾਂ ਦੀਆਂ ਗੱਲਾਂ ਕਰੀਏ, ਸਿੱਧਾ ਸਿੱਧਾ ਹੀ ਸਿੱਖ ਮਾਮਲਿਆਂ ਦੇ ਵਿੱਚ ਦਖਲ ਠੀਕ ਕਰਦਾ। ਕਈ ਵਾਰੀ ਇਮੋਸ਼ਨਲੀ ਇਹ ਲੱਗਦਾ ਹੁੰਦਾ ਭਈ ਇਹ ਠੀਕ ਕਰ ਰਹੇ ਆ, ਪਰ ਅਸੀਂ ਰਾਹ ਖੋਲ ਦਿੰਨੇ ਆ ਵੀ ਕੱਲ ਨੂੰ ਮੰਨ ਲਓ ਕੋਈ ਹੋਰ ਵੀ ਇੱਥੇ ਗਲਤੀ ਹੋ ਜੇ ਅੰਦਰ ਪ੍ਰਬੰਧ ਦੇ ਵਿੱਚ, ਤੇ ਕੀ ਅਸੀਂ ਪੁਲਿਸ ਨੂੰ ਅੰਦਰ ਆਉਣ ਦੀ ਇਜਾਜ਼ਤ ਦੇਵਾਂਗੇ? ਮਾਮਲਿਆਂ 'ਚ ਦਖਲ ਦੇਣ ਦਾ ਇਜਾਜ਼ਤ ਦੇਵਾਂਗੇ?
ਕੀਤੀ ਗਈ ਹੈ ਜੀ ਐਸਜੀਪੀਸੀ ਜਿਹੜੇ ਸਾਬਕਾ ਮੁਲਾਜ਼ਮ ਸੀਗੇ, ਮੌਜੂਦਾ ਨੇ, ਕਿਵੇਂ ਦੇਖ ਰਹੇ ਹੋ ਜੀ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਜੀ?
ਜਸਕਰਨ ਮੈਨੂੰ ਦਿਓ। ਦੇਖੋ, ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਇੱਕ ਐਕਟ ਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਜ਼ਾਦ ਸਿੱਖਾਂ ਦੀ ਸੰਸਥਾ ਵਾ ਔਰ ਬਹੁਤ ਕੁਰਬਾਨੀਆਂ ਦੇ ਨਾਲ ਇਹ ਹੋਂਦ ਦੇ ਵਿੱਚ ਆਈ ਆ। ਪਹਿਲੀ ਗੱਲ ਤੇ ਵੀ ਇੱਥੇ ਵੀ ਜਿਹੜੇ ਸਾਡੇ ਕੰਮ ਕਰਨ ਵਾਲੇ ਬੰਦੇ ਆ ਉਹ ਭੈ ਭਾਵਨੀ ਦੇ ਵਿੱਚ ਹੋਣ ਔਰ ਜਿਹੜਾ ਉਦੋਂ ਤਕਨੀਕੀ ਤੌਰ ਦੇ ਉੱਤੇ ਖਾਮੀਆਂ ਜਾਂ ਫਿਰ ਉਸ ਵੇਲੇ ਜਿਹੜੇ ਸਾਡੇ ਸਿੰਘ ਸਾਹਿਬ ਹੀ ਗਿਆਨੀ ਹਰਪ੍ਰੀਤ ਸਿੰਘ ਹੋਣੀ, ਉਹਨਾਂ ਨੇ ਵੀ ਇਹ ਸਾਰਾ ਜਿਹੜਾ ਮਾਮਲਾ ਸੀ ਉਦੋਂ ਵੇਖਿਆ ਸੀ, ਪੰਜ ਸਿੰਘ ਸਾਹਿਬਾਨਾਂ ਨੇ ਵੇਖਿਆ ਸੀ, ਤੇ ਜਿਨ੍ਹਾਂ ਜਿਨ੍ਹਾਂ ਨੇ ਉਸ ਵੇਲੇ ਜਿਹੜੀ ਬਣਦੀ ਰਕਮ ਸੀ ਉਹ ਜਮ੍ਹਾਂ ਨਹੀਂ ਕਰਵਾਈ ਔਰ ਫਿਰ ਉਹਨਾਂ ਨੇ ਉਹਦੇ ਉੱਤੇ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਇੱਕ ਵਿਭਾਗੀ ਕਾਰਵਾਈ ਕੀਤੀ ਔਰ ਜਿਹੜੇ ਉਸ ਵੇਲੇ ਐਗਜ਼ੈਕਟਿਵ ਸੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹ ਵੀ ਲਗਾਈ ਗਈ ਔਰ ਉਹਨਾਂ ਨੇ ਉਸ ਵੇਲੇ ਉਹ ਤਨਖਾਹ ਨੂੰ ਭੁਗਤਿਆ। ਤਾਂ ਮੈਂ ਇਹ ਸਮਝਦਾ ਵਾਂ ਕਿ ਇਹਦੇ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਜਨਰਲ ਇਜਲਾਸ ਦਾ ਮਤਾ ਵੀ ਹੈਗਾ। ਇਹਦੇ ਤੋਂ ਇਲਾਵਾ ਜਿਹੜੇ ਈਸ਼ਰ ਸਿੰਘ ਆ ਤੇ ਜਿਹੜੇ ਤਿੰਨ ਮੈਂਬਰੀ ਕਮੇਟੀ ਇੱਕ, ਉਹਦੀ ਜਿਹੜੀ ਰਿਪੋਰਟ ਆ ਉਹਦੇ ਵਿੱਚ ਵੀ ਤੁਸੀਂ ਰਿਪੋਰਟ ਸਾਰਿਆਂ ਨੇ ਪੜ੍ਹੀ ਹੋਣੀ, ਉਹਦੇ ਵਿੱਚ ਉਹਨਾਂ ਨੇ ਖਾਮੀਆਂ ਦੀ ਗੱਲ ਬਹੁਤ ਸਾਰਾ ਕੀਤੀ ਆ ਭਈ ਜਿਹੜੇ ਪੈਸੇ ਦਾ ਲੇਜ਼ਰ ਦੇ ਵਿੱਚ ਹੇਰ ਫੇਰ ਆ, ਇਹ ਸਾਰੀਆਂ ਗੱਲਾਂ। ਤਾਂ ਮੈਂ ਇਹ ਸਮਝਦਾ ਵਾਂ ਕਿ ਅੱਜ ਇੰਨੇ ਲੰਮੇ ਚਿਰ ਬਾਅਦ ਇੱਕ ਸਪੀਕਰ ਦਾ ਆਉਣਾ, ਫਿਰ ਇੱਕ ਮਿਨਿਸਟਰ ਦਾ ਆਉਣਾ, ਜਿਹੜਾ ਮਿਨਿਸਟਰ ਥੋੜੇ ਦਿਨ ਪਹਿਲਾਂ ਖੁਦ ਇੱਥੋਂ ਅਕਾਲ ਤਖਤ ਸਾਹਿਬ ਤੋਂ ਤਨਖਾਹ ਭੁਗਤ ਕੇ ਗਿਆ ਜਦੋਂ ਉਹਨਾਂ ਨੇ ਸ਼੍ਰੀਨਗਰ ਗਲਤੀ ਕੀਤੀ, ਔਰ ਉਹਨਾਂ ਦਾ ਦੋ ਵਾਰੀ ਪੇਸ਼ ਹੋ ਕੇ ਫਿਰ ਪਰਚਾ ਹੋਣਾ, ਇਹ ਕਿਤੇ ਨਾ ਕਿਤੇ ਸਿੱਖ ਮਾਮਲਿਆਂ ਦੇ ਵਿੱਚ ਦਖਲ ਆ, ਦਖਲਅੰਦਾਜ਼ੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੀ ਇੱਕ ਸਾਜ਼ਿਸ਼ ਆ। ਔਰ ਜਿਹੜਾ ਅਕਾਲ ਤਖਤ ਸਾਹਿਬ ਤੋਂ ਵੀ ਇਹ ਮਾਮਲਾ ਜਿਹੜਾ ਹੋ ਚੁੱਕਾ ਪਹਿਲਾਂ, ਔਰ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਵਾ ਉਹਨੂੰ ਵੀ ਨਾ ਮੰਨਣ ਵਾਲੀ ਇਹ ਗੱਲ ਹੈਗੀ ਆ, ਔਰ ਇਹ ਰਾਜਨੀਤੀ ਤੋਂ ਪ੍ਰੇਰਿਤ ਆ, ਰਾਜਨੀਤਿਕ ਹਿੱਤਾਂ ਦੇ ਵਾਸਤੇ ਇਹ ਕੀਤਾ ਜਾ ਰਿਹਾ। ਸੱਚ ਜ਼ਰੂਰ ਸਾਹਮਣੇ ਆਵੇ, ਈਸ਼ਰ ਸਿੰਘ ਹੁਣਾਂ ਦੀ ਰਿਪੋਰਟ ਜਨਤਕ ਹੋਵੇ, ਹੋਈ ਵੀ ਆ, ਉਹਦੇ ਜੋ ਤੱਥ ਵਾ ਉਹਦੇ ਅਨੁਸਾਰ ਹੀ ਸਭ ਕੁਝ ਹੋਣਾ ਚਾਹੀਦਾ। ਰਾਜਨੀਤੀ ਤੋਂ ਪ੍ਰੇਰਿਤ ਕੁਝ ਵੀ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਵੀ ਆਪਾਂ ਸਿਆਸੀ ਤੌਰ ਤੇ, ਕਿਉਂਕਿ ਆਹੀ ਗਲਤੀਆਂ ਕੀਤੀਆਂ ਤੇ ਉਹਦੇ ਤੋਂ ਬਾਅਦ ਅਸੀਂ ਆਪਣਾ ਆਪ ਨੂੰ ਰਾਜਨੀਤੀ ਦੇ ਵਿੱਚ ਤਕੜਾ ਕਰਨ ਦੇ ਲਈ ਇਦਾਂ ਦੀਆਂ ਗੱਲਾਂ ਕਰੀਏ, ਸਿੱਧਾ ਸਿੱਧਾ ਹੀ ਸਿੱਖ ਮਾਮਲਿਆਂ ਦੇ ਵਿੱਚ ਦਖਲ।
ਸਰ, ਪਹਿਲਾਂ ਜਿਹੜੀ ਕਾਰਵਾਈ ਆ, ਉਹ ਕਿਤੇ ਬਦਲੇ ਦੀ ਭਾਵਨਾ ਦੇ ਨਾਲ ਦੇ ਤਹਿਤ ਨਹੀਂ ਹੈ?
ਜਿਹੜੀ ਈਸ਼ਰ ਸਿੰਘ ਹੋਰਾਂ
ਹਾਂਜੀ ਹਾਂਜੀ ਹੋ ਸਕਦਾ। ਦੇਖੋ, ਰਾਜਨੀਤੀ ਤੇ ਇੱਥੇ ਬਹੁਤ ਚੱਲਦੀ ਆ। ਬਾਕੀ ਮੈਂ ਸਮਝਦਾ ਧਿਆਨ ਭਟਕਾਉਣ ਦਾ ਵੀ ਕਾਰਨ ਹੋ ਸਕਦਾ। ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਹੀ ਆ, ਬਹੁਤ ਇੱਥੇ ਜਿਹੜੇ ਇੱਥੇ ਰੋਜ਼ ਕਈ ਥਾਵਾਂ ਦੇ ਉੱਤੇ ਨਜਾਇਜ਼ ਲੋਕ ਨਿਰਦੋਸ਼ ਮਾਰੇ ਵੀ ਜਾਂਦੇ ਆ। ਆਹ ਹੁਣ ਜੰਡਿਆਲੇ ਲਾਗੇ ਇੱਕ ਮੁੰਡਾ ਜਿਹੜਾ ਵਾ ਉਹ ਪੁਲਿਸ ਹਿਰਾਸਤ ਦੇ ਵਿੱਚ ਮਰਿਆ, ਹੋਰ ਨਸ਼ਿਆਂ ਦੀਆਂ ਗੱਲਾਂ ਵਾ। ਤਾਂ ਕਈ ਵਾਰੀ ਹੁੰਦਾ ਵਾ ਵੀ ਇੱਧਰੋਂ ਧਿਆਨ ਭਟਕਾਉਣ ਦੇ ਲਈ ਕੋਈ ਨਵਾਂ ਮੁੱਦਾ ਲੈ ਆਓ। ਬਾਕੀ ਮੈਂ ਫੇਰ ਕਹਿਣਾ, ਸਿੱਖ ਸੰਸਥਾਵਾਂ ਸਮਰੱਥ ਆ ਆਪਣਾ ਪ੍ਰਬੰਧ ਚਲਾਉਣ ਲਈ, ਤੇ ਸਿੱਖ ਸੰਸਥਾਵਾਂ ਦੇ ਮਾਮਲੇ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ। ਤੇ ਮੈਂ ਕੌਮ ਨੂੰ ਵੀ ਅਪੀਲ ਕਰਦਾ, ਕਈ ਵਾਰੀ ਇਮੋਸ਼ਨਲੀ ਇਹ ਲੱਗਦਾ ਹੁੰਦਾ ਭਈ ਇਹ ਠੀਕ ਕਰ ਰਹੇ ਆ, ਪਰ ਅਸੀਂ ਰਾਹ ਖੋਲ ਦਿੰਨੇ ਆ ਵੀ ਕੱਲ ਨੂੰ ਮੰਨ ਲਓ ਕੋਈ ਹੋਰ ਵੀ ਇੱਥੇ ਗਲਤੀ ਹੋ ਜੇ ਅੰਦਰ ਪ੍ਰਬੰਧ ਦੇ ਵਿੱਚ, ਤੇ ਕੀ ਅਸੀਂ ਪੁਲਿਸ ਨੂੰ ਅੰਦਰ ਆਉਣ ਦੀ ਇਜਾਜ਼ਤ ਦੇਵਾਂਗੇ, ਮਾਮਲਿਆਂ 'ਚ ਦਖਲ ਦੇਣ ਦਾ ਇਜਾਜ਼ਤ ਦੇਵਾਂਗੇ? ਇਹ ਕਿਤੇ ਨਾ ਕਿਤੇ ਜਿਹੜੀ ਸਾਜ਼ਿਸ਼ ਆ ਪਹਿਲਾਂ ਤੋਂ ਹੀ, ਪਹਿਲਾਂ ਸ਼੍ਰੋਮਣੀ ਕਮੇਟੀ ਤੋੜੀ, ਕਿਤੇ ਨਾ ਕਿਤੇ ਉਹਨੂੰ ਕਮਜ਼ੋਰ ਕਰਨ ਦੀ, ਤੋੜਨ ਦੀਆਂ ਸਾਰੀਆਂ ਜਿਹੜੀਆਂ ਪਿਛਲੇ ਸਮੇਂ ਤੋਂ ਨੀਤੀਆਂ ਚੱਲਦੀਆਂ, ਕਿਤੇ ਨਾ ਕਿਤੇ ਉਹਦੇ ਨਾਲ ਜੋੜ ਤੋੜੇ ਦਾ ਹੈਗਾ।
ਸਿੰਘ ਸਾਹਿਬ, ਇੱਕ ਬਾਲ ਦਿਵਸ ਤੇ।